ਦੋਸਤੋ, ਕੱਲ ਇੱਕ ਵੀਡੀਓ ਪਾਈ ਸੀ ਮੈਂ ਕਿ ਪੱਤਰਕਾਰ ਚਾਈਨਾ ਡੋਰ ਮੰਗਾਉਂਦਾ ਹੋਇਆ, ਵੀਡੀਓ ਵਾਇਰਲ। ਇੱਕ ਸੁਚੇਤ ਸੀ ਲੋਕਾਂ ਨੂੰ ਕਿ ਚਾਈਨਾ ਡੋਰ ਤੋਂ ਪਰਹੇਜ਼ ਕਰੋ, ਆਪਣੇ ਬੱਚਿਆਂ ਨੂੰ ਸਮਝਾਓ ਕਿ ਚਾਈਨਾ ਡੋਰ ਨਾ ਵਰਤੋ, ਕਿਉਂਕਿ ਪੁਲਿਸ ਵੀ ਬਹੁਤ ਜ਼ਿਆਦਾ ਮੁਸਤੈਦ ਹੋ ਚੁੱਕੀ ਹੈ। ਅੱਜ ਖੰਨਾ ਪੁਲਿਸ ਨੇ 480 ਦੇ ਕਰੀਬ ਇਹ ਗੱਟੂ ਫੜੇ ਨੇ ਚਾਈਨਾ ਡੋਰ ਦੇ। ਔਰ ਤੁਸੀਂ ਇਹ ਦੇਖੋ ਕਿ ਜਿਹੜੇ ਬੰਦੇ ਨੇ ਇਹ ਗੱਟੂ ਜਿਹਨਾਂ ਕੋਲੋਂ ਫੜੇ ਗਏ ਨੇ, ਹੁਣ ਉਹ ਸਿੱਧਾ ਜੇਲ੍ਹ ਜਾਊ ਤੇ ਘਰਦਿਆਂ ਦੀ ਹੋਊ ਬਦਨਾਮੀ। ਪੈਸੇ ਦੇਣ ਦੀ ਬਜਾਏ ਉਲਟ ਹੁਣ ਜਿਹੜੇ ਹੈ ਉਹਦੀ ਜੇਬ ਚੋਂ ਨਿਕਲਣੇ ਨੇ, ਖਰਚਾ ਹੋਣਾ ਹੈ। ਸੋ ਸੁਚੇਤ ਰਹੋ, ਕਿਉਂਕਿ ਹੁਣ ਤਾਂ ਪੁਲਿਸ ਲੱਗੀ ਆ ਤੇ ਪੁਲਿਸ ਦੇ ਨਾਲ ਨਾਲ ਕੱਲ ਤੋਂ ਪੱਤਰਕਾਰ ਵੀ ਜਿਹੜੇ ਨੇ ਦੁਕਾਨਾਂ ਦੇ ਮੂਹਰੇ ਖੜਨ ਜਾ ਰਹੇ ਨੇ ਆਪਣੇ ਕੈਮਰੇ ਲੈ ਕੇ। ਜੇ ਕੋਈ ਬੰਦਾ ਫੜਿਆ ਗਿਆ, ਫਿਰ ਪੁਲਿਸ ਵਾਲੇ ਸਾਡੇ ਨਾਲ ਹੀ ਖੜੇ ਨੇ, ਸੁਨੇਹਾ ਕਰ ਦੇਣਾ ਉਹਨਾਂ ਨੂੰ, ਟੈਲੀਫੋਨ ਨੰਬਰ ਦੇ ਦੇਣਾ ਇਹਨਾਂ ਦਾ, ਪੁਲਿਸ ਵਾਲਿਆਂ ਨੂੰ ਫੋਨ ਕਰ ਦੇਣਾ ਵੀ ਫਲਾਣੀ ਜਗ੍ਹਾ ਤੇ ਪਤੰਗ ਉੱਡ ਰਹੇ ਨੇ ਤੇ ਪਤੰਗ ਚਾਈਨਾ ਡੋਰ ਨਾਲ ਉਡਾਏ ਜਾ ਰਹੇ ਨੇ। ਸਾਡੀ ਪੱਤਰਕਾਰੀ ਟੀਮ ਖੜੀ ਹੈ ਪੂਰੀ, ਸਭ ਨੇ ਸੰਕਲਪ ਲਿੱਤਾ ਹੈ ਕਿ ਕਿਤੇ ਵੀ ਕੋਈ ਚਾਈਨਾ ਡੋਰ ਉਡਾਉਂਦੇ ਹੋਏ, ਮੈਂ ਇੱਕੋ ਕਹੂੰਗਾ ਕੈਮਰਾ ਨੂੰ ਥੋੜ੍ਹਾ ਇੱਕ ਨਿਗਾਹ ਮਰਵਾ ਦਿਓ, ਕੋਈ ਵੀ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਹੈ ਤਾਂ ਫੋਨ ਅਸੀਂ ਕਰਾਂਗੇ, ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈ, ਕਿਉਂਕਿ ਪੁਲਿਸ ਵਾਲਿਆਂ ਨੂੰ ਫੋਨ ਕਰਨਾ ਤੇ ਫੜਨਾ ਪੁਲਿਸ ਵਾਲੇ ਨੇ ਹੈ। ਅੱਜ ਤੁਸੀਂ ਦੇਖੋ ਕਿ ਬੜੀ ਸੰਖਿਆ ਦੇ ਵਿੱਚ ਜਿਹੜੇ ਗੱਟੂ ਫੜੇ ਗਏ ਨੇ ਔਰ ਇੱਕ ਬਹੁਤ ਬੜਾ ਉਪਰਾਲਾ ਹੈ ਖੰਨਾ ਪੁਲਿਸ ਦਾ।
ਆ ਲਿਆਓ ਮੁਲਜ਼ਮਾਂ ਨੂੰ। ਸਲਾਮ।
ਥੋੜੀ ਗੁਸਤਾਖੀ।
ਨਾ, ਨਾ।
ਥੱਲੇ ਬਿਠਾ ਲਓ।
ਥੱਲੇ, ਥੱਲੇ, ਥੱਲੇ ਬਿਠਾਓ।
ਪਿੱਛੇ ਹੋ ਜਾਓ।